Police ਐਕਸ਼ਨ 'ਚ ਨਜ਼ਰ ਆ ਰਹੀ ਹੈ। ਸੂਬੇ ਭਰ ਦੇ ਵਿੱਚ Police ਨੇ ਆਪਰੇਸ਼ਨ ਕਾਸੋ ਚਲਾਇਆ। Police ਦੇ ਵੱਡੇ ਅਧਿਕਾਰੀ ਖੁਦ ਗਰਾਊਂਡ ਤੇ ਉਤਰੇ ਹੋਏ ਨੇ। ਸ਼ੱਕੀ ਲੋਕਾਂ ਦੇ ਘਰਾਂ ਦੀ ਜਾਂਚ ਕੀਤੀ ਜਾ ਰਹੀ ਹੈ। Samana ਦੇ ਤਲਵੰਡੀ ਮਲਿਕ ਤੋਂ ਇਹ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ। ਹੋਰ ਵੀ ਤਸਵੀਰਾਂ ਨੇ ਜਲੰਧਰ, ਫਿਰੋਜ਼ਪੁਰ, ਮੋਗਾ ਤੇ Samana ਦੀਆਂ, ਜਿੱਥੇ ਸ਼ੱਕੀ ਲੋਕਾਂ ਦੇ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਢੰਗ ਦੇ ਨਾਲ ਆਪਰੇਸ਼ਨ ਕਾਸੋ ਪੰਜਾਬ ਭਰ ਦੇ ਵਿੱਚ ਚਲਾਇਆ ਜਾ ਰਿਹਾ ਹੈ। ਵੱਖ-ਵੱਖ ਥਾਵਾਂ ਤੇ ਜਲੰਧਰ, ਫਿਰੋਜ਼ਪੁਰ, ਮੋਗਾ, Samana, ਚਾਰ ਥਾਵਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵੱਖ-ਵੱਖ ਸ਼ੱਕੀ ਥਾਵਾਂ ਤੇ ਜਾ ਕੇ Police ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਦਰਅਸਲ ਨਸ਼ੇ ਦੇ ਨੈਟਵਰਕ ਨੂੰ ਤੋੜਨ ਦੀ ਕੋਸ਼ਿਸ਼ ਜਾਰੀ ਹੈ ਪੰਜਾਬ ਭਰ ਦੇ ਵਿੱਚ। ਜਿਸ ਢੰਗ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਸੀਐਮ ਮਾਨ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਅਸੀਂ ਨੈਕਸਸ ਨੂੰ ਤੋੜ ਕੇ ਹਟਾਂਗੇ, ਜਿੱਥੇ ਵੱਡੇ ਪੱਧਰ ਤੇ ਟ੍ਰਾਂਸਫਰਸ ਕੀਤੀਆਂ ਗਈਆਂ, ਤਬਾਦਲੇ ਕੀਤੇ ਗਏ, ਉੱਥੇ ਹੁਣ ਆਪਰੇਸ਼ਨ ਕਾਸੋ ਦੇ ਤਹਿਤ ਨਸ਼ਾ ਤਸਕਰਾਂ ਦੇ ਖਿਲਾਫ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਸ਼ੱਕੀ ਲੋਕਾਂ ਦੇ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ।
ਔਰ ਸਾਰੇ ਪੰਜਾਬ ਦੇ ਵਿੱਚ ਚੰਡੀਗੜ੍ਹ ਤੋਂ ਸੀਨੀਅਰ ਅਫਸਰ ਜਾ ਕੇ ਜਿਹੜੇ ਸਾਡੇ ਹੌਟ ਸਪੌਟਸ ਹੈ ਡਰੱਗਸ ਦੇ, ਉੱਥੇ ਦੀ ਘੇਰਾਬੰਦੀ ਕਰਕੇ ਜਿਹੜੇ ਸਾਡੇ ਨੋਨ ਸਮਗਲਰਸ ਹੈ, ਜਿਹੜੇ ਨੋਨ ਡਰੱਗ ਟ੍ਰੈਫਿਕਰਸ ਹੈ, ਉਹਨਾਂ ਦੀ ਤਲਾਸ਼ੀ ਔਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ Punjab Police ਵੱਲੋਂ ਇੱਕ ਵੱਡੀ ਮੁਹਿੰਮ, ਜਿਹੜੇ ਇਹ ਸੋ ਕਾਲਡ ਵੱਡੀ ਮੱਛਲੀਆਂ ਨੇ, ਬਿਗ ਫਿਸ਼ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਉਹਨਾਂ ਦੇ ਖਿਲਾਫ ਵੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ। ਔਰ ਜਿਹੜੇ ਇਹ ਵੱਡੇ ਡਰੱਗ ਸਮਗਲਰਸ ਨੇ, ਪਿਛਲੇ ਇੱਕ ਸਾਲ ਦੇ ਦੌਰਾਨ ਮੈਂ ਸਮਝਦਾ ਕਿ 356 ਦੇ ਕਰੀਬ ਵੱਡੇ ਸਮਗਲਰਸ ਅਸੀਂ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। 250 ਤੋਂ ਵੱਧ ਲੋਕਾਂ ਦੇ ਜਿਹੜੀ ਪ੍ਰਾਪਰਟੀ ਸੀਗੀ, ਜਿਹੜੀ ਇਲ ਗੋਟਨ ਪੈਸੇ ਤੋਂ ਉਹਨਾਂ ਨੇ ਬਣਾਈ ਸੀ, ਉਹ ਆਈਡੈਂਟੀਫਾਈ ਕਰਕੇ ਉਸ ਦੇ ਫੋਰਫੀਚਰ ਲਈ ਅਸੀਂ ਕੇਸ ਭੇਜੇ ਆ। ਔਰ ਪਿਛਲੇ ਇੱਕ ਸਾਲ ਦੇ ਵਿੱਚ ਅਸੀਂ 200 ਕਰੋੜ ਦੀ ਪ੍ਰਾਪਰਟੀ ਇਹਨਾਂ ਦੀ ਫੋਰਫੀਟ ਵੀ ਕੀਤੀ ਹੈ, ਜਿਹੜੇ ਵੱਡੇ ਸਮਗਲਰਸ ਹੈ। ਸੋ ਇਹ ਜਿਹੜੀ ਡਰੱਗਸ ਦੇ ਖਿਲਾਫ ਪੰਜਾਬ ਸਰਕਾਰ ਔਰ Punjab Police ਦੀ ਇਹ ਮੁਹਿੰਮ ਹੈ, ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗੀ ਔਰ ਲੋਕਾਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਲ ਤਾਵੁਨ ਕਰਨ, ਸਾਡੀ ਇਮਦਾਦ ਕਰਨ, ਤਾਂ ਕਿ ਇਸ ਨਸ਼ੇ ਦੇ ਕੋਹੜ ਨੂੰ ਅਸੀਂ ਜੜ੍ਹੋਂ ਖਤਮ ਕਰ ਸਕੀਏ।
ਸਰ, ਜਿਹੜੇ Punjab Police
ਇਹ ਇਲਾਕਾ ਪਹਿਲੇ ਤੋਂ ਕਾਫੀ ਬਦਨਾਮ ਹੈਗਾ, ਲਗਾਤਾਰ ਰੇਡ ਹੋ ਰਹੀ, ਪਰ ਕਾਰਨ ਕੀ ਲੱਗ ਰਿਹਾ ਕਿ ਹਜੇ ਤੱਕ ਠੱਲ ਨਹੀਂ ਪੈ ਪਾ ਰਹੀ?
ਦੇਖੋ, ਇਹ ਜਿਹੜੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੁੰਦੇ ਨੇ, ਆਲ ਓਵਰ ਪੰਜਾਬ ਜਿਹੜੀ ਆਪਾਂ ਨੂੰ ਪ੍ਰੋਬਲਮ ਆ ਰਹੀ ਆ, ਉਹ ਸਟਰੀਟ ਪੈਡਲਿੰਗ ਦੀ ਆ ਰਹੀ ਆ, ਸਟਰੀਟ ਪੈਡਲਿੰਗ ਆਫ ਡਰੱਗਸ ਆ ਰਹੀ ਆ, ਜਦਕਿ Punjab Police ਨੇ ਇਸ ਸਾਲ ਦੇ ਵਿੱਚ ਰਿਕਾਰਡ ਪ੍ਰਾਪਤੀ ਕੀਤੀ ਆ ਡਰੱਗਸ ਨੂੰ ਜਿਹੜੇ ਸਮਗਲ ਹੋ ਕੇ ਆ ਰਹੇ ਸੀ। ਪਰ ਫਿਰ ਵੀ ਆਪਣੇ ਜਿਹੜੀਆਂ ਇਹ ਡੈਥ ਹੋ ਰਹੀਆਂ ਨੇ ਓਵਰਡੋਜ਼ ਕਰਕੇ। ਉਹਦਾ ਕਾਰਨ ਕੀ ਆ ਵੀ ਸਟਰੀਟ ਪੈਡਲਿੰਗ ਤੇ ਆਪਾਂ ਕੰਟਰੋਲ ਕਰਨਾ। ਉਹ ਇਹਨਾਂ ਨੇ, ਕਮਿਸ਼ਨਰ ਸਾਹਿਬ ਨੇ ਇੱਥੇ ਇੰਟੈਲੀਜੈਂਸ ਜਨਰੇਟ ਕੀਤੀ ਤੇ ਉਸ ਇੰਟੈਲੀਜੈਂਸ ਦੇ ਬੇਸਿਸ ਦੇ ਉੱਤੇ ਅੱਜ ਇਸ ਏਰੀਏ ਦੇ ਵਿੱਚ ਸਰਚ ਆਪਰੇਸ਼ਨ ਚੱਲ ਰਿਹਾ। ਕੋਈ 300 ਦੇ ਕਰੀਬ ਮੁਲਾਜ਼ਮ EMPLOY ਕੀਤੇ ਗਏ ਨੇ। ਹਜੇ ਆਪਰੇਸ਼ਨ ਸ਼ੁਰੂ ਹੀ ਹੋਇਆ ਤੇ ਆਪਾਂ ਨੂੰ ਸਕਸੈਸ ਮਿਲੀ ਆ। ਕਮਰਸ਼ੀਅਲ ਕੁਆਂਟੀਟੀ ਡਰੱਗ ਇੱਥੋਂ ਆਪਾਂ ਨੂੰ ਮਿਲੇ ਹੈਗੇ ਨੇ, ਸਮਗਲਰ ਵੀ ਇੱਕ ਅਰੈਸਟ ਕੀਤਾ ਗਿਆ ਔਰ ਮੈਨੂੰ ਉਮੀਦ ਆ ਕਿ ਇਹ ਜਿਹੜਾ ਅੱਜ ਦਾ ਆਪਰੇਸ਼ਨ ਆ।
ਕਿ ਅਸੀਂ ਨੌਜਵਾਨਾਂ ਦੀ, ਵਿਦਿਆਰਥੀਆਂ ਦੀ ਲੜਾਈ ਲੜਨੀ ਹੈ ਔਰ ਅੱਜ ਉਸੇ ਤਰੀਕੇ ਨਾਲ ਅਸੀਂ ਸਾਡੇ ਸਾਰੇ ਸੀਨੀਅਰ ਲੀਡਰ, ਗਾਂਧੀ ਸਾਹਿਬ ਮੇਰੇ ਨਾਲ, ਮੈਂਬਰ ਆਫ ਪਾਰਲੀਮੈਂਟ ਪਟਿਆਲਾ ਤੋਂ, ਅਸੀਂ ਸਾਰੇ ਲੋਕ ਸ਼ਾਂਤਪੂਰਵਕ ਤਰੀਕੇ ਦੇ ਨਾਲ ਅਸੀਂ ਧਰਨਾ ਦੇ ਰਹੇ ਸੀ, ਆਪਣੀ ਆਵਾਜ਼ ਬੁਲੰਦ ਕਰ ਰਹੇ ਸੀ। ਇਹ ਪਹਿਲਾ ਸਾਡਾ ਧਰਨਾ ਸ਼ੁਰੂਆਤ ਹੈ। ਸਾਰੇ ਅਸੀਂ ਸਟੇਟ ਹੈੱਡਕੁਆਟਰ ਤੇ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਕਰ ਰਹੀ ਹੈ। ਉਸ ਤੋਂ ਬਾਅਦ ਸਾਰਿਆਂ ਨੇ ਫੈਸਲਾ ਲਿਆ ਕਿ ਆਪਾਂ ਸਾਰੇ ਜਾਣਿਆਂ ਨੇ ਬੀਜੇਪੀ ਦੇ ਦਫ਼ਤਰ ਦੇ ਬਾਹਰ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਇੱਕ ਉਹਨਾਂ ਨੂੰ ਇਹ ਦੱਸਣ ਜਾਣਾ ਹੈ ਕਿ ਜਿਸ ਪ੍ਰਕਾਰ ਬੀਜੇਪੀ ਸਰਕਾਰ ਕਰ ਰਹੀ ਹੈ, ਮਗਰਲੇ 5 ਸਾਲਾਂ 'ਚ 41 ਪੇਪਰ ਲੀਕ ਹੋ ਗਏ ਨੇ। ਕਰੋੜਾਂ ਪਰਿਵਾਰਾਂ ਦੇ ਭਵਿੱਖ ਦੀ ਗੱਲ ਹੈ ਇਹ। ਮੇਰਾ ਖਿਆਲ ਤਕਰੀਬਨ ਤਕਰੀਬਨ 2 ਕਰੋੜ ਪਰਿਵਾਰ ਜੁੜਿਆ ਹੋਣਾ ਹੈ, ਗਾਂਧੀ ਸਾਹਿਬ ਦੱਸਦੇ ਨੇ। ਜੇ 23 ਲੱਖ, 23.5 ਲੱਖ ਨੌਜਵਾਨ ਹੈ ਤੇ 5-5, 7-7 ਉਹਨਾਂ ਦੇ ਅੱਗੇ ਪਰਿਵਾਰ ਦੇ ਲੋਕ ਵੀ ਹੈ। ਔਰ ਜਿਸ ਪ੍ਰਕਾਰ ਹਜ਼ਾਰਾਂ ਘੰਟੇ ਉਹਨਾਂ ਨੇ ਜਾਗ ਜਾਗ ਕੇ ਇਸ ਪੇਪਰ ਦੀ ਤਿਆਰੀ ਕੀਤੀ ਸੀ ਔਰ ਕਈਆਂ ਨੇ ਲੋਨ ਲਏ, ਕਰਜ਼ੇ ਲਏ, ਘਰ ਵੇਚੇ, ਰਿਸ਼ਤੇਦਾਰਾਂ ਤੋਂ ਪੈਸੇ ਫੜੇ, ਔਰ ਮੈਨੂੰ ਲੱਗਦਾ ਕਿ ਅੱਜ ਉਹਨਾਂ ਪਰਿਵਾਰਾਂ ਦੇ ਹਾਲਾਤ ਬੜੇ ਨਾਜ਼ੁਕ ਨੇ ਔਰ ਦੇਸ਼ ਦੇ ਪ੍ਰਧਾਨ ਮੰਤਰੀ ਇਹਦੇ ਤੇ ਚੁੱਪੀ ਸਾਧੀ ਹੋਏ ਨੇ। ਹਮੇਸ਼ਾ ਇੱਕ ਸਬਆਰਡੀਨੇਟ ਔਰ ਦੂਜਾ ਕੋਈ ਬੰਦਾ ਖੜਾ ਹੋ ਕੇ ਬਿਆਨ ਦੇ ਦਿੰਦਾ ਹੈ। ਮਣੀਪੁਰ ਦੀ ਬਹੁਤ ਵੱਡੀ ਘਟਨਾ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਸ਼ਬਦ ਵੀ ਨਹੀਂ ਕਿਹਾ ਔਰ ਅੱਜ ਇਦੋਂ ਵੱਡੀ ਘਟਨਾ ਹੋ ਨਹੀਂ ਸਕਦੀ। ਦੇਸ਼ ਦੇ ਭਵਿੱਖ ਨਾਲ ਜੁੜੀ ਹੈ, ਦੇਸ਼ ਦੇ ਨੌਜਵਾਨਾਂ ਨਾਲ ਜੁੜੀ ਹੈ। ਮੈਨੂੰ ਲੱਗਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸੰਜੀਦਗੀ ਵਿਖਾਉਣੀ ਚਾਹੀਦੀ ਸੀ ਇਸ ਮੁੱਦੇ ਤੇ। ਦੇਸ਼ ਦੇ ਪ੍ਰਧਾਨ ਮੰਤਰੀ ਉਹ ਤਾਂ ਇਹ ਵੀ ਕਹਿ ਦਿੰਦੇ ਆ ਕਿ ਮੈਂ ਯੂਕਰੇਨ ਦੀ ਵਾਰ ਖਤਮ ਕਰਾਤੀ ਹੈ, ਉਹਦਾ ਸ਼੍ਰੇਅ ਵੀ ਉਹ ਲੈ ਜਾਂਦੇ, ਲੇਕਿਨ ਦੇਸ਼ ਚੋਂ ਪੇਪਰ ਲੀਕ ਹੋਣਾ ਬੰਦ ਨਹੀਂ ਹੋਇਆ। ਸੋ ਮੈਂ ਸਮਝਦਾ ਕਿ ਅਸੀਂ ਇਸ ਸਾਰੀ ਕਾਂਗਰਸ ਪਾਰਟੀ ਦੀ ਨਿੰਦਾ ਕਰਦੇ ਹਾਂ ਔਰ ਅੰਤਿਮ ਸਮੇਂ ਤੱਕ, ਚਾਹੇ ਦੇਸ਼ ਦੀ ਪਾਰਲੀਮੈਂਟ 'ਚ ਹੋਵੇ, ਚਾਹੇ ਦੇਸ਼ ਦੀ ਪਾਰਲੀਮੈਂਟ ਚੋਂ ਬਾਹਰ ਹੋਵੇ, ਅਸੀਂ ਸਾਰੇ ਜਾਣੇ ਕਾਂਗਰਸ ਪਾਰਟੀ ਜਿੰਨਾ ਚਿਰ ਇਹਨਾਂ ਬੱਚਿਆਂ ਨੂੰ ਇਨਸਾਫ ਨਹੀਂ ਮਿਲੇਗਾ ਔਰ ਪੇਪਰ ਲੀਕ ਹੋਣੇ ਬੰਦ ਨਹੀਂ ਹੋਣਗੇ, ਅਸੀਂ ਦਮ ਨਹੀਂ ਲਵਾਂਗੇ ਔਰ ਲੜਾਈ ਲੜਦੇ ਰਵਾਂਗੇ।
Indian National Congress ਜਿੰਦਾਬਾਦ। ਤਾਂ ਪੰਜਾਬ ਕਾਂਗਰਸ ਦੇ ਵੱਲੋਂ ਚੰਡੀਗੜ੍ਹ 'ਚ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਇਸ ਦੌਰਾਨ ਰਾਜਾ ਵੜਿੰਗ ਸਮੇਤ ਤਮਾਮ ਵੱਡੇ ਆਗੂ ਮੌਜੂਦ ਰਹੇ। ਦਰਅਸਲ ਪੇਪਰਾਂ 'ਚ ਗੜਬੜੀ ਨੂੰ ਲੈ ਕੇ ਕਾਂਗਰਸ ਦੇ ਵੱਲੋਂ ਇਹ ਪ੍ਰੋਟੈਸਟ ਕੀਤਾ ਗਿਆ ਸੀ। ਇਸ ਦੌਰਾਨ ਰਾਜਾ ਵੜਿੰਗ ਸਮੇਤ ਹੋਰ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਤਾਂ ਹੁਣ ਰਾਜਾ ਵੜਿੰਗ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਇਹ ਗੱਲ ਆਖੀ ਗਈ ਹੈ ਕਿ ਉਹ ਜੋ ਨੀਟ ਦੇ ਵਿਦਿਆਰਥੀ ਨੇ, ਜੋ ਨੈਟ ਦੇ ਵਿਦਿਆਰਥੀ ਨੇ, ਉਹਨਾਂ ਦੇ ਇਨਸਾਫ ਦੀ ਲੜਾਈ ਲੜ ਰਹੇ ਨੇ। ਦਰਅਸਲ ਕੇਂਦਰ ਸਰਕਾਰ ਇਸ ਤੇ ਗੰਭੀਰ ਨਹੀਂ ਹੈ, ਇਸ ਕਰਕੇ ਕਾਂਗਰਸ ਸੜਕਾਂ ਤੇ ਉਤਰੀ ਹੈ ਤੇ ਜੇਕਰ ਲੋੜ ਪਈ ਤਾਂ ਸੰਸਦ ਦੇ ਵਿੱਚ ਵੀ ਇਸ ਮੁੱਦੇ ਨੂੰ ਚੁੱਕਿਆ ਜਾਵੇਗਾ।
ਤਾਂ ਉਧਰ ਅਰਵਿੰਦ ਕੇਜਰੀਵਾਲ ਦੀ ਤਿਹਾੜ ਤੋਂ ਰਿਹਾਈ ਤੇ ਹਾਲੇ ਵੀ ਸਸਪੈਂਸ ਬਰਕਰਾਰ ਹੈ। ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਫਿਲਹਾਲ ਰੋਕ ਜਾਰੀ ਹੈ ਤੇ ਹਾਈ ਕੋਰਟ ਨੇ ਫਿਲਹਾਲ ਜ਼ਮਾਨਤ ਤੇ ਰੋਕ ਲਾਈ ਹੋਈ ਹੈ। ਕੱਲ ਰਾਊਜ਼ ਐਵਨਿਊ ਕੋਰਟ ਤੋਂ ਜ਼ਮਾਨਤ ਮਿਲ ਗਈ ਸੀ, ਪਰ ਉਸ ਫੈਸਲੇ ਦੇ ਖਿਲਾਫ ਈਡੀ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ। ਇਸ ਫੈਸਲੇ ਨੂੰ ਚੁਣੌਤੀ ਦਿੱਤੀ ਗਈ, ਜਿਸ ਤੋਂ ਬਾਅਦ ਈਡੀ ਦੀ ਪਟੀਸ਼ਨ ਤੇ ਹਾਈ ਕੋਰਟ 'ਚ ਸੁਣਵਾਈ ਜਾਰੀ ਹੈ ਤੇ ਹਾਈ ਕੋਰਟ 'ਚ ਸੁਣਵਾਈ ਹੋਣ ਤੱਕ ਫੈਸਲੇ ਤੇ ਹਾਈ ਕੋਰਟ ਦੇ ਵੱਲੋਂ ਸਟੇ ਲਾ ਦਿੱਤੀ ਗਈ ਹੈ। ਜਦੋਂ ਤੱਕ ਸੁਣਵਾਈ ਪੈਂਡਿੰਗ ਹੈ, ਸਟੇ ਜਾਰੀ ਰਹੇਗਾ। ਤਾਂ ਸਸਪੈਂਸ ਬਰਕਰਾਰ ਹੈ ਕਿ ਅਰਵਿੰਦ ਕੇਜਰੀਵਾਲ ਅੱਜ ਜੇਲ੍ਹ ਤੋਂ ਬਾਹਰ ਆਉਣਗੇ ਜਾਂ ਨਹੀਂ, ਇਸ ਤੇ ਸਸਪੈਂਸ ਬਰਕਰਾਰ ਹੈ। ਅਰਵਿੰਦ ਕੇਜਰੀਵਾਲ ਨੂੰ ਬੀਤੇ ਕੱਲ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਸੀ ਤੇ ਅੱਜ ਸੰਭਾਵਨਾ ਪ੍ਰਗਟਾਈ ਜਾ ਰਹੀ ਸੀ ਕਿ ਅਰਵਿੰਦ ਕੇਜਰੀਵਾਲ ਤਿਹਾੜ ਜੇਲ੍ਹ ਤੋਂ ਬਾਹਰ ਆ ਜਾਣਗੇ। ਪੂਰੀ ਤਿਆਰੀ ਕਰ ਲਈ ਗਈ ਸੀ। ਆਪ ਦੇ ਵਰਕਰ ਅਤੇ ਆਗੂ ਖੁਸ਼ੀ 'ਚ ਵੱਖ-ਵੱਖ ਥਾਵਾਂ ਤੇ ਜੋ ਹੈ ਭੰਗੜੇ ਪਾ ਰਹੇ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਸੁਣਵਾਈ ਜਾਰੀ ਹੈ ਤੇ ਈਡੀ ਦੀ ਪਟੀਸ਼ਨ ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਹੈ। ਉਸ ਸੁਣਵਾਈ ਤੋਂ ਬਾਅਦ ਸਪਸ਼ਟ ਹੋਵੇਗਾ ਕਿ ਕੀ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਰੋਕ ਜਾਰੀ ਰਹਿੰਦੀ ਹੈ ਜਾਂ ਫਿਰ ਉਹਨਾਂ ਦੀ ਜ਼ਮਾਨਤ ਤੇ ਰੋਕ ਨੂੰ ਹਟਾ ਦਿੱਤਾ ਜਾਂਦਾ ਹੈ ਤੇ ਅਰਵਿੰਦ ਕੇਜਰੀਵਾਲ ਦੁਬਾਰਾ ਤੋਂ ਜੇਲ੍ਹ ਤੋਂ ਬਾਹਰ ਆ ਸਕਣਗੇ। ਤਾਂ ਈਡੀ ਦੀ ਪਟੀਸ਼ਨ ਤੇ ਫਿਲਹਾਲ ਹਾਈ ਕੋਰਟ ਦੇ ਵੱਲੋਂ ਰੋਕ ਲਾਈ ਗਈ ਹੈ। ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਸੁਣਵਾਈ ਜਾਰੀ ਹੈ। ਕਿਸੇ ਵੀ ਵੇਲੇ ਸੁਣਵਾਈ ਪੂਰੀ ਹੋ ਸਕਦੀ ਹੈ ਤੇ ਇਸ ਤੇ ਅਗਲਾ ਫੈਸਲਾ ਆ ਸਕਦਾ ਹੈ।
लोअर कोर्ट के बेल का ऑर्डर अभी अपलोड ही नहीं हुआ, हमें ही नहीं मिला, किसी को मिला ही नहीं। जब ऑर्डर ही नहीं आया तो हाई कोर्ट किस चीज़ पे सुनवाई कर रहा है? क्या लेके ईडी हाई कोर्ट पहुंच गया और क्या सुन के हाई कोर्ट कह रहा है कि हम इसको सुनेंगे? अभी तो ऑर्डर ही नहीं आया, वे सुन क्या रहे हैं? ईडी चैलेंज किस चीज़ को कर रहा है? ये तो बड़ी अजीब सी बात है, कभी नहीं सुना देश में।
अभी कल ही आपके मुख्यमंत्री को बेल मिली। अभी सुबह ऑर्डर अपलोड होना था, ऑर्डर अपलोड नहीं हुआ और ईडी हाई कोर्ट पहुंच गई ऑर्डर को स्टे करवाने के लिए। इतना ये तो ऐसे हो गया as if Arvind Kejriwal is the most wanted terrorist of India. देश में तानाशाही इतनी हद पार कर रही है कि ईडी किसी को लिबर्टी भी नहीं देने के, मुख्यमंत्री के अगेंस्ट वो स्टे के लिए चली जाती है। अभी हाई कोर्ट में फैसला आना बाकी है। आशा करते हैं कि हाई कोर्ट न्याय करेगा।
ਸੀਐਮ।
ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਫਿਲਹਾਲ ਰੋਕ ਹੈ। ਹਾਈ ਕੋਰਟ ਦੇ ਵੱਲੋਂ ਇਹ ਰੋਕ ਲਾਈ ਗਈ ਹੈ ਤੇ ਆਮ ਆਦਮੀ ਪਾਰਟੀ ਇਸ ਤੇ ਸਵਾਲ ਚੁੱਕ ਰਹੀ ਹੈ। ਦੱਸ ਦਈਏ ਕਿ ਸੁਨੀਤਾ ਕੇਜਰੀਵਾਲ ਨੇ ਵੀ ਇਸ ਤੇ ਸਵਾਲ ਚੁੱਕਿਆ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਵਰਤਾਅ ਕੀਤਾ ਜਾ ਰਿਹਾ ਹੈ ਜਿਵੇਂ ਅਰਵਿੰਦ ਕੇਜਰੀਵਾਲ ਮੋਸਟ ਵਾਂਟਡ ਅੱਤਵਾਦੀ ਹੋਣ। ਤਾਂ ਦੱਸ ਦਈਏ ਕਿ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਤਾਂ ਜ਼ਮਾਨਤ ਬੀਤੇ ਕੱਲ੍ਹ ਹੀ ਦੇ ਦਿੱਤੀ ਗਈ ਸੀ ਤੇ ਅੱਜ ਅਰਵਿੰਦ ਕੇਜਰੀਵਾਲ ਨੇ ਜੇਲ੍ਹ ਤੋਂ ਬਾਹਰ ਆ ਜਾਣਾ ਸੀ, ਤਿਹਾੜ ਜੇਲ੍ਹ ਤੋਂ ਬਾਹਰ ਆ ਜਾਣਾ ਸੀ, ਜ਼ਮਾਨਤ ਉਹਨਾਂ ਨੂੰ ਮਿਲ ਗਈ ਸੀ। ਪਰ ਇਸੇ ਦੇ ਵਿਚਾਲੇ ਈਡੀ ਦੇ ਵੱਲੋਂ ਰਾਊਜ਼ ਐਵਨਿਊ ਕੋਰਟ ਦੇ ਫੈਸਲੇ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦੇ ਦਿੱਤੀ ਗਈ, ਦਿੱਲੀ ਹਾਈ ਕੋਰਟ ਦੇ ਵਿੱਚ ਚੁਣੌਤੀ ਦੇ ਦਿੱਤੀ ਗਈ, ਜਿਸ ਤੇ ਹੁਣ ਸੁਣਵਾਈ ਜਾਰੀ ਹੈ। ਤੇ ਹਾਈ ਕੋਰਟ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਵਕੀਲ ਅਤੇ ਦੂਜੇ ਪਾਸੇ ਈਡੀ ਦੇ ਵਕੀਲਾਂ ਦੇ ਵੱਲੋਂ ਆਪੋ ਆਪਣੀਆਂ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਆਮ ਆਦਮੀ ਪਾਰਟੀ ਦੇ ਆਗੂ ਇਸ ਤੇ ਸਵਾਲ ਚੁੱਕ ਰਹੇ ਨੇ। ਸੰਜੇ ਸਿੰਘ ਰਾਜ ਸਭਾ ਸਾਂਸਦ ਦੇ ਵੱਲੋਂ ਵੀ ਟਵੀਟ ਕਰਕੇ ਇਸ ਤੇ ਸਵਾਲ ਚੁੱਕਿਆ ਗਿਆ। ਉਹਨਾਂ ਕਿਹਾ ਕਿ ਨਿਆਂ ਵਿਵਸਥਾ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ। ਪ੍ਰਧਾਨ ਮੰਤਰੀ ਮੋਦੀ ਤੇ ਸਵਾਲ ਚੁੱਕੇ ਨੇ। ਤਾਂ ਉਧਰ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਰਾਊਜ਼ ਐਵਨਿਊ ਕੋਰਟ ਨੇ ਕਈ ਟਿੱਪਣੀਆਂ ਕੀਤੀਆਂ ਨੇ। ਦਰਅਸਲ ਜੋ ਫੈਸਲਾ ਆਇਆ ਸੀ ਉਹ ਹੁਣ ਅਪਲੋਡ ਹੋ ਗਿਆ। ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਸਵਾਲ ਚੁੱਕ ਰਹੀ ਸੀ ਕਿ ਹਾਲੇ ਤਾਂ ਫੈਸਲਾ ਵੀ ਸਾਹਮਣੇ ਨਹੀਂ ਆਇਆ, ਪਰ ਹੁਣ ਰਾਊਜ਼ ਐਵਨਿਊ ਕੋਰਟ ਦੇ ਫੈਸਲੇ ਦੀ ਕਾਪੀ ਜਿਹੜੀ ਆ ਉਹ ਸਾਹਮਣੇ ਆ ਚੁੱਕੀ ਹੈ। ਕਿ ਕੁਝ ਟਿੱਪਣੀਆਂ ਕੀਤੀਆਂ ਗਈਆਂ ਨੇ ਰਾਊਜ਼ ਐਵਨਿਊ ਕੋਰਟ ਦੇ ਵੱਲੋਂ, ਤਾਂ ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਕੇਜਰੀਵਾਲ ਦੀ ਜ਼ਮਾਨਤ ਤੇ ਜਿਹੜਾ ਰਾਊਜ਼ ਐਵਨਿਊ ਕੋਰਟ ਆ ਉਸਨੇ ਟਿੱਪਣੀਆਂ ਕੀਤੀਆਂ ਨੇ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਈਡੀ 60 ਕਰੋੜ ਦਾ ਮਨੀ ਟ੍ਰੇਲ ਸਾਬਤ ਨਹੀਂ ਕਰ ਸਕੀ, ਅਦਾਲਤ ਦੇ ਵੱਲੋਂ ਇਹ ਆਖਿਆ ਗਿਆ ਹੈ। ਤੇ ਚੋਣਾਂ 'ਚ ਪੈਸੇ ਖਰਚ ਹੋਏ ਨੇ, ਇਹ ਵੀ ਈਡੀ ਦੇ ਵੱਲੋਂ ਸਾਬਤ ਨਹੀਂ ਕੀਤਾ ਜਾ ਸਕਿਆ। ਤਾਂ ਵੱਡੀਆਂ ਟਿੱਪਣੀਆਂ ਇਸ ਨੂੰ ਕਿਹਾ ਜਾ ਸਕਦਾ ਹੈ, ਅਹਿਮ ਟਿੱਪਣੀਆਂ ਕਹੀਆਂ ਜਾ ਸਕਦਾ ਹੈ, ਕਿਉਂਕਿ ਰਾਊਜ਼ ਐਵਨਿਊ ਕੋਰਟ ਨੇ ਇਸੇ ਦੇ ਆਧਾਰ ਤੇ ਹੀ ਜ਼ਮਾਨਤ ਦਿੱਤੀ ਸੀ। ਦੱਸ ਦਈਏ ਕਿ ਕਥਿਤ ਸ਼ਰਾਬ ਘੁਟਾਲਾ ਏ ਜਿਸ ਦੇ ਵਿੱਚ ਇਲਜ਼ਾਮ ਲੱਗੇ ਸੀ ਅਰਵਿੰਦ ਕੇਜਰੀਵਾਲ ਦੇ ਕਿ ਲੋਕਾਂ ਨੂੰ, ਦੱਸ ਦਈਏ ਕਿ ਲੋਕਾਂ ਨੂੰ ਉਸ ਦੇ ਵਿੱਚ ਕਈ ਫਾਇਦਾ ਪਹੁੰਚਾਇਆ ਗਿਆ ਹੈ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ 60 ਕਰੋੜ ਦਾ ਜਿਹੜਾ ਮਨੀ ਟ੍ਰੇਲ ਹੈ ਉਹ ਸਾਬਤ ਨਹੀਂ ਹੋ ਸਕਿਆ। ਕੋਰਟ ਦੇ ਵੱਲੋਂ ਇਹ ਟਿੱਪਣੀ ਕੀਤੀ ਗਈ ਹੈ, ਈਡੀ ਇਹ ਸਾਬਤ ਨਹੀਂ ਕਰ ਸਕੀ ਤੇ ਚੋਣਾਂ 'ਚ ਪੈਸੇ ਖਰਚ ਹੋਏ। ਦਰਅਸਲ ਤਾਂ ਦੱਸ ਦਈਏ ਕਿ ਇਹ ਵੀ ਕਿਹਾ ਗਿਆ ਹੈ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਕਿ ਈਡੀ ਜਿਹੜੀ ਹੈ ਉਹ ਬਾਇਸਡ ਨਜ਼ਰ ਆ ਰਹੀ ਹੈ, ਵਨ ਸਾਈਡਡ ਨਜ਼ਰ ਆ ਰਹੀ ਹੈ। ਤਾਂ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਕਈ ਟਿੱਪਣੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਈਡੀ 60 ਕਰੋੜ ਦਾ ਮਨੀ ਟ੍ਰੇਲ ਸਾਬਤ ਨਹੀਂ ਕਰ ਸਕੀ, ਯਾਨੀ ਕਿ ਰਾਹਤ ਭਰੀ ਗੱਲ ਅਰਵਿੰਦ ਕੇਜਰੀਵਾਲ ਦੇ ਲਈ। ਤੇ ਇਸੇ ਦੇ ਆਧਾਰ ਤੇ ਅਰਵਿੰਦ ਕੇਜਰੀਵਾਲ ਨੂੰ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਜ਼ਮਾਨਤ ਦਿੱਤੀ ਗਈ ਸੀ। ਕੋਰਟ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਚੋਣਾਂ 'ਚ ਪੈਸੇ ਖਰਚ ਹੋਏ, ਇਹ ਵੀ ਸਾਬਤ ਨਹੀਂ ਹੋ ਸਕਿਆ। ਦਰਅਸਲ ਇਹ ਵੀ ਇਲਜ਼ਾਮ ਲੱਗੇ ਸੀ ਕਿ ਸ਼ਰਾਬ ਘੁਟਾਲੇ ਦੇ ਵਿੱਚ ਜੋ ਪੈਸੇ, ਸ਼ਰਾਬ ਘੁਟਾਲਾ ਹੋਇਆ ਜਿਸ ਦੇ ਵਿੱਚ ਪੈਸੇ ਆਏ, ਉਹ ਪੈਸੇ ਚੋਣਾਂ ਦੇ ਵਿੱਚ ਲੱਗੇ, ਪਰ ਅਦਾਲਤ ਦੇ ਵੱਲੋਂ ਇਹ ਆਖਿਆ ਗਿਆ, ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਇਹ ਕਿਹਾ ਗਿਆ ਕਿ ਚੋਣਾਂ 'ਚ ਪੈਸੇ ਖਰਚ ਹੋਏ, ਇਹ ਵੀ ਸਾਬਤ ਨਹੀਂ ਕਰ ਸਕੀ ਈਡੀ। ਤੇ ਮੁਲਜ਼ਮਾਂ ਨਾਲ ਜਾਣ ਪਹਿਚਾਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਕੋਈ ਦੋਸ਼ੀ ਹੈ, ਇਹ ਵੀ ਬਹੁਤ ਵੱਡੀ ਸਟੇਟਮੈਂਟ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜੋ ਟਿੱਪਣੀਆਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ ਰਾਊਜ਼ ਐਵਨਿਊ ਕੋਰਟ ਦੇ ਵੱਲੋਂ, ਉਹ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਜਾਂਦੀਆਂ ਨੇ, ਜਿਸ ਦੇ ਤਹਿਤ ਅਰਵਿੰਦ ਕੇਜਰੀਵਾਲ ਨੂੰ ਤਾਂ ਦੱਸਦੇ ਕਿ ਅਰਵਿੰਦ ਕੇਜਰੀਵਾਲ ਨੂੰ ਇਸ ਆਧਾਰ ਤੇ ਜ਼ਮਾਨਤ ਦਿੱਤੀ ਗਈ ਰਾਊਜ਼ ਐਵਨਿਊ ਕੋਰਟ ਦੇ ਵੱਲੋਂ, ਪਰ ਈਡੀ ਇਸ ਦੇ ਖਿਲਾਫ, ਇਸ ਫੈਸਲੇ ਦੇ ਖਿਲਾਫ ਹਾਈ ਕੋਰਟ 'ਚ ਪਹੁੰਚ ਗਈ ਤੇ ਇਸ ਦਾ ਵਿਰੋਧ ਕੀਤਾ ਜਾ ਰਿਹਾ। ਦਰਅਸਲ ਹੁਣ ਲੰਚ ਬ੍ਰੇਕ ਹੋ ਗਈ ਹੈ ਹਾਈ ਕੋਰਟ ਦੇ ਵਿੱਚ ਤੇ ਆਫਟਰ ਬ੍ਰੇਕ, ਇਸ ਲੰਚ ਬ੍ਰੇਕ ਤੋਂ ਬਾਅਦ ਦੁਬਾਰਾ ਤੋਂ ਸੁਣਵਾਈ ਹੋਣੀ ਹੈ, ਪਰ ਸੁਣਵਾਈ ਤੱਕ ਜਿਹੜਾ ਅਰਵਿੰਦ ਕੇਜਰੀਵਾਲ ਹੈ ਉਹਨਾਂ ਦੀ ਰਿਹਾਈ ਤੇ ਰੋਕ ਲੱਗ ਗਈ ਹੈ। ਜਿਹੜੀ ਜ਼ਮਾਨਤ ਉਹਨਾਂ ਨੂੰ ਮਿਲੀ ਸੀ ਉਸ ਫੈਸਲੇ ਤੇ ਰੋਕ ਲੱਗ ਗਈ ਹੈ। ਹਾਈ ਕੋਰਟ ਨੇ ਕਿਹਾ ਕਿ ਜਦੋਂ ਤੱਕ ਇਹ ਸੁਣਵਾਈ ਪੂਰੀ ਨਹੀਂ ਹੋ ਜਾਂਦੀ ਉਦੋਂ ਤੱਕ ਰਿਹਾਈ ਤੇ ਸਟੇ ਰਹੇਗਾ। ਰਿਹਾਈ ਦੇ ਫੈਸਲੇ ਤੇ ਸਟੇ ਲਾ ਦਿੱਤਾ ਗਿਆ, ਰੋਕ ਲਾ ਦਿੱਤੀ ਗਈ ਹੈ। ਹੁਣ ਸਸਪੈਂਸ ਬਰਕਰਾਰ ਹੈ ਕਿ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਉਣਗੇ, ਕਿ ਜੋ ਰਾਊਜ਼ ਐਵਨਿਊ ਕੋਰਟ ਦਾ ਫੈਸਲਾ ਹੈ ਉਹ ਬਰਕਰਾਰ ਰਹੇਗਾ ਜਾਂ ਫਿਰ ਹਾਈ ਕੋਰਟ ਦਾ ਫੈਸਲਾ ਇਸ ਤੋਂ ਵੱਖਰਾ ਹੋਵੇਗਾ, ਕਿਉਂਕਿ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਜਿਹੜੀ ਟਿੱਪਣੀਆਂ ਕੀਤੀਆਂ ਗਈਆਂ ਨੇ ਉਸ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਜੇ ਮੁਲਜ਼ਮਾਂ ਨਾਲ ਜਾਣ ਪਹਿਚਾਣ ਹੈ ਤਾਂ ਇਸ ਦਾ ਮਤਲਬ ਇਹ ਨਹੀਂ ਹੈ ਕਿ ਕੋਈ ਦੋਸ਼ੀ ਹੋ ਜਾਂਦਾ ਹੈ। ਇਹ ਵੀ ਕਿਹਾ ਗਿਆ ਕਿ ਜਿਹੜੇ ਸ਼ਰਾਬ ਘੁਟਾਲੇ ਦੇ ਪੈਸਿਆਂ ਦੀ ਗੱਲ ਹੋ ਰਹੀ ਹੈ ਉਹ ਚੋਣਾਂ ਦੇ ਵਿੱਚ ਕਿੱਥੇ ਖਰਚ ਹੋਏ ਨੇ, ਇਹ ਵੀ ਈਡੀ ਸਾਬਤ ਨਹੀਂ ਕਰ ਸਕੀ। ਜਿਹੜਾ 60 ਕਰੋੜ ਦੇ ਮਨੀ ਟ੍ਰੇਲ ਦੀ ਗੱਲ ਆਖੀ ਜਾ ਰਹੀ ਹੈ ਉਹ ਵੀ ਈਡੀ ਦੇ ਵੱਲੋਂ ਸਾਬਤ ਨਹੀਂ ਕੀਤਾ ਜਾ ਸਕਿਆ। ਪਰ ਹੁਣ ਈਡੀ ਹਾਈ ਕੋਰਟ ਦੇ ਵਿੱਚ ਆਪਣੀਆਂ ਦਲੀਲਾਂ ਈਡੀ ਦੇ ਵੱਲੋਂ ਦਿੱਤੀਆਂ ਗਈਆਂ ਨੇ, ਜਿਸ ਤੋਂ ਬਾਅਦ ਹੁਣ ਲੰਚ ਬ੍ਰੇਕ ਹੈ। ਲੰਚ ਬ੍ਰੇਕ ਤੋਂ ਬਾਅਦ ਦੁਬਾਰਾ ਤੋਂ ਸੁਣਵਾਈ ਹੋਣੀ ਹੈ ਤੇ ਉਦੋਂ ਹਾਈ ਕੋਰਟ ਦੇ ਵੱਲੋਂ ਕੀ ਰੁਖ ਅਖਤਿਆਰ ਕੀਤਾ ਜਾਂਦਾ ਹੈ ਇਹ ਦੇਖਣਾ ਅਹਿਮ ਹੋਵੇਗਾ ਕਿ ਈਡੀ ਦੀਆਂ ਦਲੀਲਾਂ ਦੇ ਨਾਲ ਸਹਿਮਤ ਹੋਵੇਗਾ ਹਾਈ ਕੋਰਟ ਜਾਂ ਫਿਰ ਅਰਵਿੰਦ ਕੇਜਰੀਵਾਲ ਦੇ ਵਕੀਲ ਜਿਹੜੀ ਗੱਲ ਆਖ ਰਹੇ ਨੇ ਕਿ ਜਾਣਬੁੱਝ ਕੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਉਸ ਤੇ ਫੈਸਲਾ ਆਵੇਗਾ। ਤਾਂ ਸਸਪੈਂਸ ਬਰਕਰਾਰ ਹੈ। ਅਰਵਿੰਦ ਕੇਜਰੀਵਾਲ ਕੀ ਅੱਜ ਜੇਲ੍ਹ ਤੋਂ ਬਾਹਰ ਆਉਣਗੇ, ਉਹਨਾਂ ਦੀ ਜ਼ਮਾਨਤ ਤੇ ਰੋਕ ਹਟੇਗੀ ਜਾਂ ਫਿਰ ਜ਼ਮਾਨਤ ਤੇ ਰੋਕ ਲੱਗੀ ਰਹੇਗੀ, ਇਹ ਵੱਡਾ ਸਵਾਲ ਹੈ। ਤਾਂ ਈਡੀ ਦਾ ਰਵੱਈਆ ਪੱਖਪਾਤੀ ਹੈ, ਇਹ ਵੱਡੀ ਟਿੱਪਣੀ ਇਸ ਨੂੰ, ਅਹਿਮ ਟਿੱਪਣੀ ਇਸ ਨੂੰ ਕਿਹਾ ਜਾ ਸਕਦਾ ਹੈ। ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਜੋ ਬੀਤੇ ਕੱਲ ਫੈਸਲਾ ਸੁਣਾਇਆ ਗਿਆ ਸੀ, ਜਿਸ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦਿੱਤੀ ਗਈ, ਉਸ ਫੈਸਲੇ ਦੀ ਕਾਪੀ ਅਪਲੋਡ ਹੋਈ, ਉਸ ਫੈਸਲੇ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਈਡੀ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੀ ਮੁਲਜ਼ਮਾਂ ਦੇ ਨਾਲ ਜਾਣ ਪਛਾਣ ਹੈ ਉਸ ਦਾ ਮਤਲਬ ਇਹ ਨਹੀਂ ਕਿ ਕੋਈ ਦੋਸ਼ੀ ਹੋ ਜਾਂਦਾ। ਈਡੀ ਦਾ ਰਵੱਈਆ ਪੱਖਪਾਤੀ ਰਿਹਾ ਹੈ ਤੇ ਈਡੀ ਦੇ ਵੱਲੋਂ ਇਹ ਵੀ ਸਾਬਤ ਨਹੀਂ ਕੀਤਾ ਜਾ ਸਕਿਆ ਕਿ ਜਿਹੜੇ ਸ਼ਰਾਬ ਘੁਟਾਲੇ ਦੇ ਪੈਸੇ ਨੇ ਉਹ ਕਿਸ ਇਲੈਕਸ਼ਨ 'ਚ ਲੱਗੇ ਨੇ, ਇਹ ਵੀ ਕਿਤੇ ਸਾਬਤ ਨਹੀਂ ਹੋਇਆ। ਜਿਹੜੀ 60 ਕਰੋੜ ਦੇ ਮਨੀ ਟ੍ਰੇਲ ਦੀ ਗੱਲ ਕੀਤੀ ਜਾ ਰਹੀ ਹੈ ਇਹ ਵੀ ਕਿਤੇ ਸਾਬਤ ਨਹੀਂ ਹੋਇਆ ਤੇ ਪੱਖਪਾਤੀ ਤੱਕ ਕਹਿ ਦਿੱਤਾ ਈਡੀ ਨੂੰ। ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਲਗਾਤਾਰ ਸਵਾਲ ਚੁੱਕ ਰਹੀ ਸੀ ਕਿ ਈਡੀ ਜਿਹੜੀ ਹੈ ਉਹ ਸਰਕਾਰ ਦੇ ਕਹੇ ਤੇ, ਕੇਂਦਰ ਸਰਕਾਰ ਦੇ ਕਹੇ ਤੇ ਕੰਮ ਕਰ ਰਹੀ ਹੈ ਉਸ ਨੂੰ। ਪਰ ਹੁਣ ਦੂਜੇ ਪਾਸੇ ਅਦਾਲਤ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਈਡੀ ਦਾ ਰਵੱਈਆ ਪੱਖਪਾਤੀ ਹੈ। ਇਹ ਅਦਾਲਤ ਦੇ ਵੱਲੋਂ ਟਿੱਪਣੀਆਂ ਕੀਤੀਆਂ ਗਈਆਂ ਨੇ। ਅਰਵਿੰਦ ਕੇਜਰੀਵਾਲ ਨੂੰ ਜੋ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਬੀਤੇ ਕੱਲ ਰਾਹਤ ਦਿੱਤੀ ਗਈ ਹੈ, ਉਸ ਫੈਸਲੇ ਦੀ ਕਾਪੀ ਦੇ ਵਿੱਚ ਕੀ ਟਿੱਪਣੀਆਂ ਨੇ, ਉਹ ਤੁਹਾਨੂੰ ਦੱਸ ਰਹੇ ਹਾਂ। ਤਾਂ ਕਿਤੇ ਨਾ ਕਿਤੇ ਇਸ ਦੇ ਵਿੱਚ ਰਾਹਤ ਜਿਹੜੀ ਅਰਵਿੰਦ ਕੇਜਰੀਵਾਲ ਨੂੰ ਵੱਡੇ ਪੱਧਰ ਤੇ ਨਜ਼ਰ ਆ ਰਹੀ ਹੈ। ਤਾਂ ਇਸ ਦੇ ਨਾਲ ਹੀ ਅਦਾਲਤ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਈਡੀ ਨੇ ਅਦਾਲਤ ਵਿੱਚ ਖੁਦ ਮੰਨਿਆ ਹੈ ਕਿ ਉਸ ਦੇ ਕੋਲ ਨਾ ਕਾਫੀ ਨੇ, ਜਿਹੜੇ ਸਬੂਤ ਨੇ ਉਹ ਪੁਖਤਾ ਨਹੀਂ ਨੇ, ਉਹ ਨਾ ਕਾਫੀ ਨੇ, ਉਹ ਪੂਰੇ ਨਹੀਂ ਨੇ, ਜਿਸ ਦੇ ਅਨੁਸਾਰ ਕਿਸੇ ਨੂੰ ਮੁਲਜ਼ਮ ਸਾਬਤ ਕੀਤਾ ਜਾ ਸਕੇ। ਈਡੀ ਦੇ ਕੋਲ ਉਹ ਪ੍ਰੂਫ ਹੀ ਨਹੀਂ ਹੈ, ਉਹ ਸਬੂਤ ਹੀ ਨਹੀਂ ਹੈ, ਉਹ ਐਵੀਡੈਂਸ ਹੀ ਨਹੀਂ ਹੈ। ਅਦਾਲਤ ਦੇ ਵੱਲੋਂ ਇਹ ਗੱਲ ਆਖੀ ਗਈ ਹੈ। ਤਾਂ ਈਡੀ ਦੇ ਖਿਲਾਫ ਸਖਤ ਟਿੱਪਣੀਆਂ, ਇਸ ਨੂੰ ਕਿਹਾ ਜਾ ਸਕਦਾ ਹੈ ਕਿ ਈਡੀ ਦਾ ਰਵੱਈਆ ਪੱਖਪਾਤੀ ਰਿਹਾ ਹੈ। ਇਹ ਵੀ ਕਹਿਣਾ ਕਿ ਮੁਲਜ਼ਮਾਂ ਨਾਲ ਜਾਣ ਪਹਿਚਾਣ ਦਾ ਮਤਲਬ ਦੋਸ਼ੀ ਨਹੀਂ ਹੋ ਜਾਂਦਾ, ਅਦਾਲਤ ਵੱਲੋਂ ਇਹ ਵੀ ਆਖਿਆ ਗਿਆ। ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਫਿਲਹਾਲ ਰੋਕ ਜਾਰੀ ਹੈ। ਜਦੋਂ ਲੰਚ ਬ੍ਰੇਕ ਤੋਂ ਬਾਅਦ ਦੁਬਾਰਾ ਸੁਣਵਾਈ ਹੋਵੇਗੀ ਤਾਂ ਦੇਖਣਾ ਹੋਵੇਗਾ ਕਿ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਫੈਸਲਾ ਆਉਂਦਾ ਏ। ਪਰ ਤੁਹਾਨੂੰ ਦੱਸਦੇ ਹਾਂ ਕਿ ਇਹ ਹੋਇਆ ਕਿਵੇਂ ਸਾਰਾ ਕੁਝ। ਦਰਅਸਲ ਦਿੱਲੀ ਦੇ ਵਿੱਚ ਕਥਿਤ ਸ਼ਰਾਬ ਘੁਟਾਲਾ ਹੁੰਦਾ ਹੈ, ਜਿਸ ਦੇ ਵਿੱਚ ਲਗਾਤਾਰ ਗ੍ਰਿਫਤਾਰੀਆਂ ਹੁੰਦੀਆਂ ਨੇ, ਜਿਸ ਤੋਂ ਬਾਅਦ ਈਡੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹਾਲਾਂਕਿ ਉਹਨਾਂ ਨੂੰ ਕੁਝ ਦਿਨ ਦੀ ਮੋਹਲਤ ਮਿਲਦੀ ਹੈ। ਲੋਕ ਸਭਾ ਚੋਣਾਂ ਦੇ ਦੌਰਾਨ ਉਹ ਚੋਣ ਪ੍ਰਚਾਰ ਵੀ ਕਰਦੇ ਨੇ, 2 ਜੂਨ ਨੂੰ ਸਰੈਂਡਰ ਕਰ ਦਿੰਦੇ ਨੇ ਤੇ ਬੀਤੇ ਕੱਲ ਜਿਹੜੀ ਸੁਣਵਾਈ ਹੋਈ ਉਸ ਦੌਰਾਨ ਉਹਨਾਂ ਨੂੰ ਜ਼ਮਾਨਤ ਮਿਲ ਗਈ, ਪਰ ਈਡੀ ਦੇ ਵੱਲੋਂ ਉਸ ਫੈਸਲੇ ਨੂੰ ਚੁਣੌਤੀ ਦੇ ਦਿੱਤੀ ਗਈ, ਜੋ ਹੁਣ ਹਾਈ ਕੋਰਟ ਦੇ ਵਿੱਚ, ਦਿੱਲੀ ਹਾਈ ਕੋਰਟ 'ਚ ਸੁਣਵਾਈ ਜਾਰੀ ਹੈ।